ਅੱਜ ਤੁਹਾਡੇ ਲਈ ਲੈ ਕੇ ਆਏ ਆ ਆਫਰ। ਵੈਸੇ ਸੈਲੋ ਤੇ ਕੋਈ ਲੈਸ ਨਹੀਂ ਮਿਲਦੀ ਹੁੰਦੀ ਅੱਜ, ਪਰ ਤੁਹਾਨੂੰ ਸੈਲੋ ਦੇ ਜਿਵੇਂ ਕਹਿੰਦੇ ਹੁੰਦੇ ਕੁੱਕਰ, ਆ ਕੁੱਕਰ ਪਹਿਲਾਂ ਤਾਂ ਮੈਂ ਦਿਖਾ ਦੇਣਾ, ਕੈਮਰਾਮੈਨ ਨੂੰ ਕਹਿਣਾ ਅਮਿਤਾਭ ਬੱਚਨ ਆਏ, ਇਹਨੂੰ ਹਰ ਇੱਕ ਕੋਈ ਜਾਣਦਾ। ਔਰ ਇਹ ਕੁੱਕਰ ਜਿਹੜਾ ਸੈਲੋ ਦਾ ਨਾ, ਪਿਓਰ ਸਟੀਲ ਦੇ ਵਿੱਚ ਹੈ। ਇਹਦਾ ਐਮ ਆਰ ਪੀ ਹੈਗਾ, ਕੈਮਰਾਮੈਨ ਨੂੰ ਕਹਿਣਾ ਐਮ ਆਰ ਪੀ ਜ਼ਰੂਰ ਦਿਖਾ ਦੀ, ਛਿਆਲੀ ਸੌ ਪਚਵੰਜਾ ਰੁਪਏ। ਔਰ ਇਹ ਤੁਹਾਡੇ ਲਈ ਆਫਰ ਲੈ ਕੇ ਆਇਆ। ਪਹਿਲਾਂ ਤਾਂ ਦੁਕਾਨਦਾਰ ਲੱਭ ਲਈਏ। ਬਾਈ ਜੀ ਕਿੱਧਰ ਗਏ ਦੁਕਾਨਦਾਰ, ਕਿੱਧਰ ਹੈ?
ਹਾਂਜੀ ਨਵੀ ਜੀ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਠੀਕ ਠਾਕ, ਤੁਸੀਂ ਸੁਣਾਓ? ਠੀਕ ਹੋ?
ਹੋਰ ਠੀਕ ਹੈ? ਤੇ ਮੈਨੂੰ ਪਤਾ ਲੱਗਾ ਸੈਲੋ ਤੇ ਆਫਰ ਲਾਤੀ ਹੈ।
ਹਾਂ, ਬਹੁਤ ਵਧੀਆ ਜੀ। ਹਾਂਜੀ ਹਾਂਜੀ, ਸੈਲੋ ਤੇ ਆਫਰ ਲਾਤੀ ਜੀ।
ਇਹ ਪੰਤਾਲੀ ਸੌ ਪਚਵੰਜਾ ਐਮ ਆਰ ਪੀ ਹੈ, ਤੇ ਇਹ ਕਿੰਨੇ ਕਦੇ ਲੈਸ ਤੇ ਮਿਲੂਗਾ?
ਹਾਂਜੀ, ਛਿਆਲੀ ਸੌ ਪਚਵੰਜਾ ਐਮ ਆਰ ਪੀ ਆ ਗਿਆ ਜੀ। ਇਹ ਸਾਡੀ ਆਫਰ ਜੀ ਵੀਹ ਤਰੀਕ ਤੱਕ ਚੱਲ ਰਹੀ ਹੈ ਸਾਡੇ ਕੋਲੇ ਜਿਹੜੀ। ਇਹ ਆਫਰ ਤੁਹਾਨੂੰ ਦੇ ਦਾਂਗੇ ਜੀ ਅਸੀਂ ਵੀਹ ਤਰੀਕ ਤੱਕ, ਜਿਹੜਾ ਵੀ ਸਾਡੀ ਵੀਡੀਓ ਸ਼ੇਅਰ ਕਰਕੇ ਆਏਗਾ ਉਹਨੂੰ ਬਾਈ ਸੌ ਰੁਪਏ ਦਾ ਕੁੱਕਰ ਦੇ ਦਾਂਗੇ ਜੀ।
ਅੱਛਾ ਅੱਛਾ, ਵੀਡੀਓ ਸ਼ੇਅਰ ਕਰਕੇ ਭਾਜੀ ਐਮ ਆਰ ਪੀ ਚੈੱਕ ਕਰ ਲਓ, ਮੈਂ ਇੱਕ ਵਾਰੀ ਫੇਰ ਦੇਖ ਲਾਂ, ਛਿਆਲੀ ਸੌ ਪਚਵੰਜਾ ਸੈਲੋ ਕੰਪਨੀ ਦਾ ਹੀ ਹੈ,
ਛਿਆਲੀ ਸੌ ਪਚਵੰਜਾ। ਹਾਂਜੀ ਹਾਂਜੀ ਹਾਂਜੀ। ਸੈਲੋ ਕੰਪਨੀ ਦਾ ਅਮਿਤਾਭ ਬੱਚਨ ਬ੍ਰਾਂਡ ਐਂਬੈਸਡਰ ਆ, ਤੁਹਾਨੂੰ ਮੈਂ ਦਿਖਾ ਦਿੱਤਾ ਜਿਵੇਂ ਓਰੀਜਨਲ।
ਓਰੀਜਨਲ ਹੈ ਬਿਲਕੁਲ।
ਇਹ ਸਟੀਲ ਦਾ ਨਹੀਂ ਹੈ, ਸਟੀਲ 'ਚ ਟਲਾਈ ਪਲਾਈ ਕੁੱਕਰ ਹੈ ਜੀ।
ਅੱਛਾ, ਖੋਲ ਕੇ ਦਿਖਾ ਦਿਓ ਮੇਰਾ ਭਰਾ।
ਸਟੀਲ 'ਚ ਟਲਾਈ ਪਲਾਈ ਕੁੱਕਰ ਹੈ ਛਿਆਲੀ। ਹਾਂ ਲਓ ਜੀ, ਆ ਲਓ ਜੀ, ਆ ਲਓ ਜੀ, ਇਸ ਸਟੀਲ ਦਾ ਕੁੱਕਰ ਹੈ ਜੀ, ਆ ਦੇਖੋ ਜੀ।
ਅੱਛਾ, ਇਹ ਢੱਕਣ ਵੀ ਦੂਜੇ ਤਰੀਕੇ ਨਾਲ ਖੁੱਲਦਾ ਹੈ।
ਹਾਂਜੀ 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 ਹਾਂਜੀ। ਛਿਆਲੀ ਸੌ ਪਚਵੰਜਾ ਰੁਪਏ ਐਮ ਆਰ ਪੀ, ਬਾਈ ਸੌ ਰੁਪਏ ਦਾ ਜੀ, ਪਿਓਰ ਸਟੀਲ ਦਾ ਜੀ, ਬਿੱਲ ਨਾਲ।
ਬਾਈ ਸੌ ਰੁਪਏ ਦਾ ਛਿਆਲੀ ਸੌ ਵਾਲਾ।
ਹਾਂਜੀ ਹਾਂਜੀ ਹਾਂਜੀ। ਸੈਲੋ ਦੇ ਨਹੀਂ ਨਹੀਂ, ਘਾਟਾ ਨਹੀਂ ਖਾਣਾ ਜੀ।
ਘਾਟਾ ਘੂਟਾ ਤਾਂ ਨਹੀਂ ਖਾਣਾ?
ਬਸ ਸਾਡੇ ਕੋਲੇ ਕੰਪਨੀ ਨੂੰ ਲਿਮਟਿਡ ਜਿਹਾ ਸਟਾਕ ਆਇਆ, ਇਹ ਵੀਹ ਦਸੰਬਰ ਤੱਕ ਆਫਰ ਦਾ ਹੀ ਦੇਵਾਂਗੇ ਤੁਹਾਨੂੰ ਜੀ। ਛਿਆਲੀ ਸੌ ਪਚਵੰਜਾ ਐਮ ਆਰ ਪੀ ਦਾ ਕੁੱਕਰ ਬਾਈ ਸੌ ਰੁਪਏ ਚ ਦੇ ਦਾਂਗੇ।
ਤੇ ਜਿਹੜੇ ਵੀਡੀਓ ਸ਼ੇਅਰ ਕਰਕੇ ਆਣ ਉਹਨਾਂ ਲਈ ਵੀ ਕੋਈ ਆਫਰ ਦੇ ਦਿਓ।
ਨਾ ਵੀਰ, ਤੁਸੀਂ ਕਹਿੰਦੇ ਚਲੋ ਦੇਤਾ ਜੀ, ਦੋ ਹਜ਼ਾਰ ਦਾ ਕੁੱਕਰ ਦੇ ਦਿੱਤਾ ਜੀ, ਦੇਤਾ ਜੀ।
ਦੋ ਹਜ਼ਾਰ ਦਾ ਬਾਈ,
ਪੰਜ ਲੀਟਰ ਸਟੀਲ ਦਾ ਟਰਾਈ ਪਲਾਈ ਕੁੱਕਰ ਦੋ ਹਜ਼ਾਰ ਦਾ ਦਿੱਤਾ ਜੀ।
ਉਹ ਬਾਈ ਚੱਕ ਲਓ, ਮੈਂ ਕਹਿੰਦਾ ਦੋ ਹਜ਼ਾਰ ਦਾ ਯਾਰ ਕੁੱਕਰ, ਉਹ ਵੀ ਸੈਲੋ ਕੰਪਨੀ ਦਾ।
ਹਾਂਜੀ ਹਾਂਜੀ।
ਇਹ ਕੋਈ ਦੇਸੀ ਦੂਸੀ ਨਾ ਹੋਵੇ।
ਨਾ ਜੀ ਨਾ, ਪੱਕਾ ਬਿੱਲ ਜੀ, ਓਰੀਜਨਲ ਆ, ਲੈ ਦੱਸੋ, ਸੈਲੋ ਕੰਪਨੀ ਬ੍ਰਾਂਡ ਹੈ ਜੀ।
ਆਹ ਦੇਖ ਲਓ, ਪਹਿਲਾਂ ਕੈਮਰਾਮੈਨ ਨੂੰ ਕਹਿਣਾ ਮਾਰਦੇ ਨਿਗਾਹ ਇੱਧਰ।
ਆ ਲਓ ਜੀ,
ਸੈਲੋ ਦਾ ਇਹ ਇਹ ਕੋਈ ਦੇਸੀ ਦੂਸੀ ਨਹੀਂ। ਸੈਲੋ ਦੇ ਵਿੱਚ ਤੁਹਾਨੂੰ ਛਿਆਲੀ ਸੌ ਵਾਲਾ ਦੇ ਦੇਣਾ ਸਿਰਫ ਦੋ ਹਜ਼ਾਰ ਰੁਪਏ ਦਾ, ਜਿਹੜਾ ਵੀਡੀਓ ਸ਼ੇਅਰ ਕਰਕੇ ਆਇਆ।
ਦੋ ਹਜ਼ਾਰ ਰੁਪਏ 'ਚ ਜੀ,
ਜਿਹੜਾ ਵੀਡੀਓ ਨਾ ਸ਼ੇਅਰ ਕਰਕੇ ਆਇਆ ਉਹਨੂੰ ਤਾਂ ਬਾਈ ਸੌ ਰੁਪਏ ਦਾ ਹੀ ਲੱਗਣਾ ਬਾਈ।
ਬਾਈ ਸੌ ਰੁਪਏ ਦਾ ਜੀ।
ਤੇ ਭਾਜੀ ਆਹ ਕੀ ਚੀਜ਼ ਆ? ਆਹ ਵੀ ਦਿਖਾ ਦਿਓ, ਆਹ ਕਿਵੇਂ ਆ?
ਇਹ ਨਵੀਂ ਵੀਰੇ ਆਪਣੇ ਕੋਲ ਨਾ ਇੱਕ ਹੋਰ ਪੀਐਨਬੀ ਕੰਪਨੀ ਦਾ ਹੁੰਦਾ ਜਿਹਦੀ ਬ੍ਰਾਂਡ ਐਂਬੈਸਡਰ ਹੈਗੀ ਮਾਧੁਰੀ ਦੀਕਸ਼ਿਤ।
ਅੱਛਾ, ਆ ਮਾਧੁਰੀ, ਆ ਮਾਧੁਰੀ ਦਿਖਾਈਓ ਬਾਈ।
ਹਾਂਜੀ ਹਾਂਜੀ,
ਆ ਜ਼ਿਆਦਾਤਰ ਫਿਲਮਾਂ ਦੇ ਵਿੱਚ ਤੁਸੀਂ ਮਾਧੁਰੀ ਤਾਂ ਦੇਖੀ ਹੋਣੀ ਆ, ਇਹ ਉਹੀ ਮਾਧੁਰੀ ਆ ਜਿਹੜੀ ਮੈਂ ਕਹਿੰਦਾ ਇਹਦੀ ਐਡਵਰਟਾਈਜ਼ਮੈਂਟ ਸਾਰੇ ਕਰਦੇ ਆ।
ਐਡਵਰਟਾਈਜ਼, ਹਾਂ, ਬ੍ਰਾਂਡ ਐਂਬੈਸਡਰ ਹੈ। ਜਿੱਦਾਂ ਉਹ ਸੈਲੋ ਦਾ ਅ, ਅਮਿਤਾਭ ਬੱਚਨ ਹੈ, ਉਵੇਂ ਪੀਐਨਬੀ ਦੀ ਮਾਧੁਰੀ ਦੀਕਸ਼ਿਤ ਹੈ।
ਹਾਂ, ਅੱਛਾ, ਤੇ ਇਹਦੇ ਵਿੱਚ ਹੈ ਕੀ ਚੀਜ਼ ਆ ਭਾਜੀ?
ਇਹ 'ਚ ਵੀ ਕੁੱਕਰ ਹੀ ਹੈ, ਮੈਂ ਤਾਂ ਕੱਢਿਆ ਹੋਇਆ ਬਾਅਦ 'ਚ ਤੁਹਾਨੂੰ ਦਿਖਾਉਣਾ।
ਹਾਂਜੀ,
ਇਹ ਵੀ ਸੈੱਲ ਪੀਐਨਬੀ ਕੰਪਨੀ ਦਾ ਟਰਾਈ ਪਲਾਈ ਕੁੱਕਰ ਹੈ ਜੀ, ਕੱਲਾ ਸਟੀਲ ਨਹੀਂ, ਸਟੀਲ 'ਚ ਟਰਾਈ ਪਲਾਈ ਕੁੱਕਰ ਹੈ।
ਅੱਛਾ ਇਹ ਤੇ ਭਾਜੀ ਇਹਦਾ ਐਮ ਆਰ ਪੀ ਕਿਵੇਂ ਆ?
ਹਾਂਜੀ ਹਾਂਜੀ,
ਅਠੱਤੀ ਸੌ ਅਠੱਤੀ।
ਅਠੱਤੀ ਸੌ ਅਠੱਤੀ ਐਮ ਆਰ ਪੀ ਹੈ ਜੀ।
ਤੇ ਭਾਜੀ ਇਹ ਸਿੰਗਲ ਪੀਸ?
ਇਹਦੇ ਨਾਲ ਤੁਹਾਨੂੰ ਇੱਕ ਆਫਰ ਦੇ ਦੇਣੇ, ਕੰਬੋ, ਬਹੁਤ ਵਧੀਆ ਆਫਰ ਦੇ ਦਾਂਗੇ ਵੀ ਜਿਹੜਾ ਤੁਸੀਂ ਸਮਝੋ ਕਦੀ ਬ੍ਰਾਂਡ ਤੇ ਆਇਆ ਹੀ ਨਹੀਂ ਹੈ ਜੀ।
ਅੱਛਾ,
ਹਾਂਜੀ, ਇਹਦੇ ਨਾਲ ਦੇਖੋ ਤੁਸੀਂ ਸਟੀਲ 'ਚ ਟਲਾਈ ਪਲਾਈ ਦੀ ਕੜਾਈ ਹੈ ਜੀ, ਕੱਚ ਦਾ ਢੱਕਣ ਹੈ, ਕੱਚ ਦਾ ਢੱਕਣ, ਔਰ ਪਲੱਸ ਇਹ ਹਨੀਕੋਮ ਕੋਟਿੰਗ ਹੈ ਜੀ, ਜਿਹਦੀ ਪੰਜ ਸਾਲ ਦੀ ਗਾਰੰਟੀ ਆਊਗੀ।
ਇਹ ਕੱਚ ਵਾਲਾ ਵੀ ਆਉਣ ਲੱਗੀ, ਪੰਜ ਸਾਲ ਦੀ ਗਾਰੰਟੀ।
ਪੰਜ ਸਾਲ ਦੀ ਗਾਰੰਟੀ ਹੈ, ਤੁਹਾਡੀ ਕੋਟਿੰਗ ਉੱਤੇ ਕਦੀ ਖਰਾਬ ਨਹੀਂ ਹੋਏਗਾ।
ਇਹ ਖਰਾਬ ਨਹੀਂ ਹੁੰਦੇ ਮਤਲਬ?
ਭਲਾ ਤੁਸੀਂ ਇੱਥੇ ਸਟੀਲ ਦਾ ਖੁਰਚਣਾ ਮਾਰ ਦਿਓ।
ਐਵੇਂ ਦਾ ਕੀ ਲਾਤਾ ਯਾਰ,
ਹਾਂ,
ਸੱਚੀ ਨਹੀਂ ਲੈਂਦੀ?
ਹਾਂ, ਨਹੀਂ ਨਹੀਂ ਲੈਂਦੀ ਜੀ। ਜਿਵੇਂ ਮਰਜ਼ੀ ਯੂਜ਼ ਕਰੋ, ਸਟੀਲ ਦਾ ਖੁਰਚਣਾ ਤੁਸੀਂ ਲੋਹੇ ਦਾ ਖੁਰਚਣਾ ਲਾਓ, ਇਹ ਕੋਟਿੰਗ ਨਹੀਂ ਉਤਰੇਗੀ। ਪੰਜ ਸਾਲ ਦੀ ਗਾਰੰਟੀ ਦੇਵਾਂਗੇ।
ਪੰਜ ਸਾਲ ਦੀ ਕੈਮਰੇ ਦੇ ਵਿੱਚ ਕਹਿੰਦੇ ਪਏ ਆ।
ਵਿਦ ਕੈਮਰੇ 'ਚ ਕਹਿ ਰਹੇ ਹਾਂ ਜੀ। ਪੀਐਨਬੀ ਬ੍ਰਾਂਡ ਦੀ ਕੜਾਈ, ਤਲਾਈ ਭਲਾਈ ਦੀ ਜੀ, ਪੰਜ ਸਾਲ ਦੀ ਗਾਰੰਟੀ, ਕੋਟਿੰਗ ਨਹੀਂ ਉਤਰੇਗੀ।
ਅੱਛਾ, ਤੇ ਇਹ ਆਫਰ ਚ ਹੈ ਜੀ?
ਇਹ ਵੀ ਦੋਨੇ ਆਫਰ 'ਚ ਹੈ। ਵੈਸੇ ਤਾਂ ਇਹਨਾਂ ਦਾ ਦੋਨਾਂ ਦਾ ਐਮਆਰਪੀ ਬਣਦਾ ਬਿਆਸੀ ਸੌ ਰੁਪਏ।
ਇਹਦਾ ਤੇ ਇਹ ਦੋਨਾਂ ਚੀਜ਼ਾਂ ਦਾ ਤੇ ਤੁਸੀਂ ਕਿੰਨੇ ਲਾਓਗੇ?
ਇਹਦਾ ਜੀ ਬਿਆਸੀ ਸੌ ਰੁਪਏ ਹੈ। ਇਹ ਤੁਹਾਨੂੰ ਦੇ ਦਾਂਗੇ ਜੀ ਅਸੀਂ ਅਠੱਤੀ ਸੌ ਰੁਪਏ ਦੀ। ਹੋਰ ਬੋਲੋ ਕੁਝ ਚਾਹੀਦਾ?
ਉਹ ਭਾਜੀ, ਕੱਲਾ ਇਹਦਾ ਹੀ ਐਮ ਆਰ ਪੀ ਅਠੱਤੀ ਸੌ ਆ।
ਹਾਂ, ਦੋਨੇ ਅਠੱਤੀ ਸੌ ਚ ਦੇ ਦਾਂਗੇ, ਕੜਾਈ ਵੀ ਤੇ ਕੁੱਕਰ ਵੀ। ਜਿਨ੍ਹਾਂ ਦਾ ਐਮਆਰਪੀ ਬਿਆਸੀ ਸੌ ਅਠੱਤੀ ਰੁਪਏ ਐਮਆਰਪੀ ਆ, ਦੋਨੇ ਚੀਜ਼ਾਂ ਤੁਹਾਨੂੰ ਅਠੱਤੀ ਸੌ ਰੁਪਏ ਦੇ ਦਾਂਗੇ।
ਉਹ ਮੈਨੂੰ ਲੱਗਦਾ ਤੁਸੀਂ ਘਾਟਾ ਘੁੱਟਾ ਖਾਣ ਲਈ ਜੰਮੇ ਲੱਗਦੇ ਆ।
ਨਹੀਂ, ਕੋਈ ਘਾਟਾ ਨਹੀਂ ਖਾਵਾਂਗੇ ਜੀ, ਬਸ ਕਸਟਮਰ ਦਾ ਫਾਇਦਾ ਕਰਨਾ ਜੀ, ਉਹ ਜ਼ਰੂਰ ਕਰਾਂਗੇ ਜੀ।
ਤੇ ਜੇ ਵੀ ਕੋਈ ਇਹਦੀ ਵੀ ਵੀਡੀਓ ਸ਼ੇਅਰ ਕਰਕੇ ਬੰਦਾ ਪਹੁੰਚ ਜੇ, ਮੈਂ ਵੀਡੀਓ ਸ਼ੇਅਰ ਕੀਤੀ, ਇਹਦੇ ਲਈ ਵੀ ਥੋੜਾ ਮੋਟਾ ਹੋਰ ਖਿੱਚ ਲਓ ਰੇਟ।
ਨਵੀਂ ਮੈਨੂੰ ਰੇਟ ਪਹਿਲਾਂ ਹੀ ਜਾਇਜ਼ ਲਾਤਾ ਯਾਰ, ਹੁਣ ਤਾਂ ਬਸ ਸੇਵਾ ਵਾਲਾ ਹਿਸਾਬ ਹੀ ਹੈ ਯਾਰ।
ਸ਼ਹਿਰ ਦੇ ਵਿੱਚ ਗਾਰੰਟੀ ਹੈ ਰੇਟ?
ਹਾਂ, ਰੇਟ ਗਾਰੰਟੀ ਹੈ ਜੀ, ਪੂਰੀ ਗਾਰੰਟੀ ਹੈ ਜੀ।
ਲਓ ਜੀ, ਗਾਰੰਟੀ ਦੁਕਾਨਦਾਰ ਨੇ ਦੇਤੀ ਹੈ ਤੇ ਮਾਲ ਤੁਸੀਂ ਚੁੱਕਣਾ। ਇਹ ਲਿਮਟਿਡ ਜਾਂ ਸਟਾਕ ਹੈ, ਕੋਈ ਜ਼ਿਆਦਾ ਮਾਲ ਨਹੀਂ, ਜਿਵੇਂ ਆਪਾਂ ਕਹਿ ਦਈਏ ਸੌ ਪੀਸ ਮਿਲ ਜੂਗਾ। ਇਹਨਾਂ ਤੱਕ ਦੀ ਆਫਰ ਹੈ?
ਇਹ ਵੀਹ ਦਸੰਬਰ ਤੱਕ ਦੀ ਆਫਰ ਹੈ। ਇਹਦੇ ਤੇ ਇੱਕ ਆਫਰ ਤੁਹਾਨੂੰ ਹੋਰ ਦੇ ਦਿੰਦੇ ਆ, ਜੇ ਕਿਸੇ ਨੇ ਇੱਕ ਨਾਲ ਤੇ ਦੋ ਸੈੱਟ ਲੈਣੇ ਆ, ਉਹਨੂੰ ਪੈਂਤੀ ਪੈਂਤੀ ਸੌ ਦੇ ਹਿਸਾਬ ਨਾਲ ਦੇ ਦਾਂਗੇ।
ਹਾਂਜੀ, ਤੇ ਫਿਰ ਐਂ ਕਰੋ ਭਾਜੀ, ਦੋ ਤਾਂ ਕਿਸੇ ਨੇ ਲੈ ਹੀ ਜਾਣੇ ਆ, ਜਿਨ੍ਹਾਂ ਨੂੰ ਇੰਨੇ ਪੜਤੇ ਦੇ ਵਿੱਚ ਲੱਗਦੇ ਪਏ ਪੈਂਤੀ ਸੌ ਦੇ ਦੋ ਕੰਬੋ ਮਿਲਦੇ ਪਏ ਆ, ਤੇ ਉਹਨਾਂ ਲਈ ਆਪਾਂ ਰੱਖ ਹੀ ਇੱਕ ਪੀਸ ਦਾ ਵੀ ਪੈਂਤੀ ਸੌ ਦਈਏ।
ਹਾਂ, ਲੈ ਹੀ ਜਾਣੇ। ਹਾਂ ਹਾਂਜੀ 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 ਚੱਲ ਦੇ ਦੇ ਯਾਰ, ਸ਼ੇਅਰ ਵੀਡੀਓ ਸ਼ੇਅਰ ਕਰਾ ਦੇਗਾ।
ਹਾਂ, ਵੀਡੀਓ ਸ਼ੇਅਰ ਕਰਨ ਵਾਲਿਆਂ ਲਈ ਆਫਰ।
ਹਾਂ,
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ। ਔਰ ਪਹੁੰਚਣਾ ਕਿੱਥੇ ਆ? ਇਹ ਪਹੁੰਚਣ ਵਾਲਿਆਂ ਦੀ ਲੋਕੇਸ਼ਨ ਵੀ ਮੈਂ ਉੱਪਰ ਲਾਤੀ ਹੈ। ਮੋਲੜੀ ਗੇਟ, ਮੋਲੜੀ ਗੇਟ ਦੇ ਅੰਦਰ ਵੜਦੇ ਨਾ ਗੌਰਵ ਬਰਤਨ ਸਟੋਰ, ਮੈਂ ਕਹਿੰਦਾ ਉਹ ਮੋਲੜੀ ਕਰਿਆਨੇ ਵਾਲੇ ਉਹਦੇ ਬਿਲਕੁਲ ਸਾਹਮਣੇ, ਮੋਲੜੀ ਕਰਿਆਨੇ ਵਾਲੇ ਉਹਦੇ ਬਿਲਕੁਲ ਸਾਹਮਣੇ।
ਹਾਂ, ਮੋਲੀ ਕਰਿਆਨੇ ਵਾਲੇ, ਆਪੋਜ਼ਿਟ ਮੋਲੀ ਕਰਿਆਨੇ ਵਾਲੇ।
ਜਲਦੀ ਜਲਦੀ ਵਿਜ਼ਿਟ ਕਰੋ, ਭਰਾ ਇੱਥੇ ਹੀ ਬੈਠਾ ਹੁੰਦਾ। ਤੇ ਵੀਡੀਓ ਨੂੰ ਸ਼ੇਅਰ ਕਰਨ ਵਾਲਿਆਂ ਲਈ ਆਫਰ ਪੂਰੀ ਹੈ।
ਵੀਹ ਦਸੰਬਰ ਤੱਕ ਜੀ।
ਧੰਨਵਾਦ।